ਗੱਲ ਕਰਦੇ ਹਾਂ ਰਾਜਪੁਰਾ ਦੇ ਸਕੋਲਰ ਪਬਲਿਕ ਸਕੂਲ ਦੇ ਬੱਚਿਆਂ ਦੀ, ਜਿਨ੍ਹਾਂ ਨੇ ਹਾਲ ਹੀ ਦੇ ਵਿੱਚ ISRO ਦਾ ਦੌਰਾ ਕੀਤਾ ਹੈ। ਇਹ ਦੌਰਾ ਸਿਰਫ ਸਿੱਖਿਅਕ ਹੀ ਨਹੀਂ ਸੀ, ਸਗੋਂ ਬੱਚਿਆਂ ਲਈ ਇੱਕ ਯਾਦਗਾਰੀ ਤੇ ਪ੍ਰੇਰਣਾਦਾਇਕ ਅਨੁਭਵ ਬਣਿਆ। ISRO ਦੇ ਦੌਰੇ ਦੌਰਾਨ ਬੱਚਿਆਂ ਨੇ ਸਪੇਸ ਟੈਕਨੋਲੋਜੀ ਬਾਰੇ ਵੀ ਨਵੀਆਂ ਜਾਣਕਾਰੀਆਂ ਪ੍ਰਾਪਤ ਕੀਤੀਆਂ। ਉਹਨਾਂ ਨੂੰ ਸੈਟੇਲਾਈਟ ਬਣਾਉਣ ਦੇ ਤਰੀਕਿਆਂ ਬਾਰੇ ਸਮਝ ਆਈ ਹੈ। ਇਹ ਵੀ ਦੇਖਿਆ ਕਿ ਸਾਇੰਸ ਦੀ ਕਿੰਨੀ ਵੱਡੀ ਭੂਮਿਕਾ ਹੁੰਦੀ ਹੈ ਸਾਡੇ ਭਵਿੱਖ ਦੇ ਵਿੱਚ ਅਤੇ ਇਸ ਨੂੰ ਬਿਹਤਰ ਬਣਾਉਣ ਦੇ ਵਿੱਚ। ਬੱਚਿਆਂ ਦੇ ਚਿਹਰਿਆਂ ਤੇ ਉਹ ਉਤਸ਼ਾਹ ਵੇਖ ਕੇ ਇਹ ਜ਼ਰੂਰ ਕਿਹਾ ਜਾ ਸਕਦਾ ਹੈ ਕਿ ਇਹ ਦੌਰਾ ਉਹਨਾਂ ਦੀ ਸਿੱਖਿਅਕ ਯਾਤਰਾ ਦੇ ਵਿੱਚ ਮਾਈਲਸਟੋਨ ਸਾਬਿਤ ਹੋਵੇਗਾ। ਦੌਰੇ ਦੌਰਾਨ ਬੱਚਿਆਂ ਨੇ ਬੈਂਗਲੁਰੂ ਦੇ ਮਸ਼ਹੂਰ ਸਥਾਨਾਂ ਨੂੰ ਵੀ ਵਿਜ਼ਿਟ ਕੀਤਾ ਹੈ। ਇਸੇ ਦੌਰਾਨ ਸਕੋਲਰ ਪਬਲਿਕ ਸਕੂਲ ਦੇ ਬੱਚਿਆਂ ਤੇ ਟੀਚਰ ਦਾ ਇਸ ਟ੍ਰਿਪ ਦੇ ਬਾਰੇ ਕੀ ਕੁਝ ਕਹਿਣਾ ਹੈ, ਸੋ ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਅਸੀਂ ਬੰਗਲੌਰ ਜਾ ਕੇ ਆਏ ਹਾਂ। ਉਹ ਸਾਡੇ ਲਈ ਇੱਕ ਬਹੁਤ ਵਧੀਆ ਮੂਮੈਂਟ ਸੀਗਾ। ਉੱਥੇ ਸਾਨੂੰ ਬਹੁਤ ਸਾਰੀ ਨਵੀਂ ਚੀਜ਼ਾਂ ਸਿੱਖਣ ਨੂੰ ਮਿਲੀਆਂ। ਅਸੀਂ ਬਹੁਤ ਸਾਰਾ ਨਵਾਂ ਕੁਝ ਦੇਖਿਆ, ਬਹੁਤ ਕੁਝ ਸਿੱਖਣ ਨੂੰ ਮਿਲਿਆ ਸਾਨੂੰ ਉੱਥੋਂ। ਉਹਨਾਂ ਨੂੰ ਵੀ ਬਹੁਤ ਪ੍ਰਾਊਡ ਫੀਲ ਹੋਇਆ ਕਿ ਉਹ ਸਕੂਲ ਵਾਲੇ ਸਾਨੂੰ ਇੰਨੀ ਵਧੀਆ ਓਪਰਚੁਨਿਟੀ ਦੇ ਰਹੇ ਹੈ ਇੱਥੇ ਇੰਨੀ ਦੂਰ ਜਾਣ ਲਈ, ਅਤੇ ਉਹ ਵੀ ਮੈਨੂੰ ਬਹੁਤ ਵਧੀਆ ਲੱਗਿਆ ਸੀ।
ਕਿਆ ਕੁਝ ਦੇਖਿਆ ਉੱਥੇ ਤੁਸੀਂ ISRO 'ਚ?
ISRO 'ਚ ਉੱਥੇ ਜਿਵੇਂ ਚੰਦਰਯਾਨ ਹੁਣ ਲੈ ਉੱਥੇ ਗਿਆ ਸੀ ਅਤੇ ਉਹਦੇ ਬਾਰੇ ਵੀ ਸਾਨੂੰ ਨੌਲੇਜ ਦਿੱਤੀ ਗਈ। ਉਹਦੇ ਬਾਰੇ ਸਾਨੂੰ ਪਤਾ ਲੱਗਿਆ ਕਿ ਕਿਵੇਂ ਕਿਵੇਂ ਕੀ ਕੀ ਹੋਇਆ ਸੀ ਉੱਥੇ। ਹਾਂਜੀ, ਜ਼ਰੂਰ ਬਣਨਾ ਚਾਹਾਂਗੇ ਉਹਦਾ ਹਿੱਸਾ, ਕਿਉਂਕਿ ਉੱਥੇ ਜਾ ਕੇ ਸਾਨੂੰ ਜਿਵੇਂ ਬਹੁਤ ਕੁਝ ਸਿੱਖਿਆ, ਤਾਂ ਮੈਂ ਚਾਹੁੰਦੀ ਹਾਂ ਤਾਂ ਮੈਂ ਉਹਦਾ ਹਿੱਸਾ ਬਣਾ।
ਹੋਰ ਬੱਚਿਆਂ ਨੂੰ ਕਿਆ ਕਹਿਣਾ ਚਾਹੋਗੇ ISRO ਬਾਰੇ?
ਮੈਂ ਉਹਨਾਂ ਨੂੰ ਵੀ ਕਹਿਣਾ ਚਾਹਾਂਗੀ ਕਿ ਉਹ ਜ਼ਰੂਰ ਜਾਣ ਕਿ ਤਾਂ ਤਾਂ ਕਿ ਉਹਨਾਂ ਨੂੰ ਵੀ ਬਹੁਤ ਜ਼ਿਆਦਾ ਮਿਲੇ ਨੌਲੇਜ ਮਿਲੇ ਉੱਥੇ ਜਾ ਕੇ। ਉੱਥੇ ਜੋ ਕਿ ਚੰਦਰਯਾਨ ਸੀਗਾ, ਜਿਵੇਂ ਮੈਂ ਕਿਹਾ, ਉਹੀ ਮੈਨੂੰ ਸਭ ਤੋਂ ਵਧੀਆ ਲੱਗਿਆ ਸੀ। ਉੱਥੇ ਉਹਨਾਂ ਨੇ ਇੱਕ ਵੀਡੀਓ ਵੀ ਦਿਖਾਈ ਸੀ ਕਿਵੇਂ ਚੰਦਰਯਾਨ ਉੱਥੇ ਗਿਆ ਚੰਦ 'ਤੇ। ਉਹਦੇ ਬਾਰੇ ਸਾਨੂੰ ਬਹੁਤ ਵਧੀਆ ਲੱਗਿਆ ਦੇਖ ਕੇ।
ਮੈਨੂੰ ਵੀ ਬਹੁਤ ਵਧੀਆ ਐਕਸਪੀਰੀਅੰਸ ਲੱਗਿਆ ਅਤੇ ਉੱਥੇ ਜਾ ਕੇ ਬਹੁਤ ਕੁਝ ਸਿੱਖਣ ਨੂੰ ਮਿਲਿਆ, ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲਿਆ। ਅਤੇ ਸਭ ਤੋਂ ਪਹਿਲਾਂ ਤਾਂ ਉੱਥੇ ਦਾ ਵੈਦਰ ਸੀ ਜਿਹੜਾ, ਉਹ ਬਹੁਤ ਚੰਗਾ ਲੱਗਿਆ। ਇੱਕ ਉੱਥੇ ਗਰੀਨਰੀ ਬਹੁਤ ਸੀ, ਉਹ ਵੀ ਬਹੁਤ ਚੰਗੀ ਲੱਗੀ। ਇੱਕ ਉਹ ਜਿਹੜੀ ਸਟੇਟ ਸੀ, ਉਹ ਵੈਲ ਡਿਵੈਲਪਡ ਸੀ, ਉਹ ਵੀ ਬਹੁਤ ਚੰਗਾ ਲੱਗਿਆ। ਉੱਥੇ ਜਿਹੜੇ ਆਪਣੇ ਪਾਸਟ ਕੀ ਚੀਜ਼ਾਂ ਥੀ, ਉਹ ਬਹੁਤ ਜ਼ਿਆਦਾ ਵੈਲ ਪ੍ਰੀਜ਼ਰਵਡ ਕਰਕੇ ਰੱਖੀਆਂ ਹੋਈਆਂ, ਉਹ ਚੀਜ਼ ਮੈਨੂੰ ਬਹੁਤ ਚੰਗੀ ਲੱਗੀ ਉੱਥੇ ਜਾ ਕੇ। ਯੈਸ, ਮੇਰਾ ਦਿਲ ਕਰਦਾ ਕਿ ਮੈਂ ਵੀ ਇੱਕ ਸਾਇੰਟਿਸਟ ਬਣਾ, ਕਿ ਜਿਵੇਂ ਜੇ ਉੱਥੇ ਦਾ ਮਾਹੌਲ ਜੋ ਵੀ ਅਸੀਂ ਕੁਝ ਸਿੱਖ ਕੇ ਆਏ ਹਾਂ, ਮੈਂ ਚਾਹੁੰਦੀ ਹਾਂ ਕਿ ਮੈਂ ਵੀ ਇੱਕ ਸਾਇੰਟਿਸਟ। ਉਹਨਾਂ ਬੱਚਿਆਂ ਦੇ ਪੇਰੈਂਟਸ ਨੂੰ ਮੈਂ ਇਹੀ ਕਹਿਣਾ ਚਾਹੂੰਗੀ ਵੀ ਉੱਥੇ ਜਾ ਕੇ ਬਹੁਤ ਇੱਕ ਅਮੇਜ਼ਿੰਗ ਐਕਸਪੀਰੀਅੰਸ ਰਹਿ ਗਿਆ ਰਿਹਾ ਹੈ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ ਅਤੇ ਸਾਰੇ ਪੇਰੈਂਟਸ ਨੂੰ ਮਤਲਬ ਬੱਚੇ ਨੂੰ ਅਲਾਓ ਕਰਨਾ ਚਾਹੀਦਾ ਹੈ ਉੱਥੇ ਜਾਣ ਦੇ ਲਈ।
Sir, my name is Daljit Singh.
ਹਾਂਜੀ, ਕਿਹੋ ਜਿਹਾ ਲੱਗਿਆ ਤੁਹਾਨੂੰ ਉੱਥੇ?
So the experience was wonderful. Going to ISRO is really amazing. You learn new things and you uh, un- encounter scientists who tell you about a lot of things which you don't know. Otherwise, teachers do explain you a lot of things, but meeting real scientists just en- enhances our experience. Uh, if you take my experience, I want to go there every day because ISRO is a place where you learn and explore new things. Going there every day would be my dream.
So when we went there, we saw the real models of Aryabhatta, the first satellites. Seeing that was really amazing. The way they uh, invented and they created the uh, satellite was really amazing. And seeing that, I think I really want to become a scientist.
हम बेंगलोर घूम के आए हैं। वहाँ उससे हम मैसूर भी गए थे, ISRO भी गए थे और एंड में कोयम्बटूर भी गए थे। हमने बिना पेरेंट्स के रहना सीखा, डिसिप्लिन में रहना सीखा। ISRO में बहुत कुछ बहुत कुछ सीखने को मिला। ISRO में बहुत ज़्यादा टाइट सिक्योरिटी चेक चेकिंग होता है। पूरी टीचर्स के फ़ोन भी अलाउड नहीं होते। ISRO में सारे जो अब तक सैटेलाइट्स गए हैं, उनके बारे में मॉडल्स थे और नेक्स्ट कमिंग प्रोजेक्ट्स के भी मॉडल्स थे।
आपको अच्छी लगी कोई?
वहाँ पे हमें वीडियो में भी दिखाया था कि कैसे चंद्रयान थ्री गया था।
ISRO ਦੇ ਵਿੱਚ ਅਸੀਂ ਬਹੁਤ ਸਾਰੇ ਇੰਟਰਸਟਿੰਗ ਚੀਜ਼ਾਂ ਦੇਖੀਆਂ, ਜਿਹਦੇ ਜਿਹਦੇ ਵਿੱਚ ਨਾਲ ਸਾਡਾ ਸਾਇੰਸ ਅਤੇ ਫਿਜ਼ਿਕਸ ਵਿੱਚ ਬਹੁਤ ਇੰਟਰਸਟ ਪਿਆ ਅਤੇ ਅਸੀਂ ਖੁਸ਼ ਹਾਂ ਅਤੇ ਸਾਨੂੰ ਪ੍ਰਾਊਡ ਵੀ ਫੀਲ ਹੁੰਦਾ ਕਿ ਅਸੀਂ ਉੱਥੇ ਜਾ ਕੇ ਆਏ। ਅਤੇ ਮੈਂ ਵੀ ਸਭ ਜਿਹੜੇ ਬੱਚੇ ਨਹੀਂ ਜਾ ਸਕੇ, ਉਹਨਾਂ ਨੂੰ ਚਾਹੁੰਦੀ ਹਾਂ ਕਿ ਤਾਂ ਕਿ ਉਹ ਵੀ ਜਾਣ, ਉਹਨਾਂ ਨੂੰ ਜਦ ਵੀ ਓਪਰਚੁਨਿਟੀ ਮਿਲੇ। ਪੇਰੈਂਟਸ ਨੂੰ ਸਮਝਣਾ ਚਾਹੀਦਾ ਤਾਂ ਕਿ ਜ ਜੇ ਅੱਗੇ ਫਿਊਚਰ ਦੇ ਵਿੱਚ ਸਾਨੂੰ ਕ ਕੁਛ ਸਿੱਖਣ ਲਈ ਘਰ ਤੋਂ ਬਾਹਰ ਤਾਂ ਜਾਣਾ ਪਏਗਾ, ਕਿ ਬਾਹਰ ਜਾਵਾਂਗੇ ਤਾਂ ਹੀ ਸਾਨੂੰ ਨੌਲੇਜ ਗੇਨ ਹੋਏਗੀ ਅਤੇ ਸਾਨੂੰ ਬਾਹਰ ਦੇ ਮਾਹੌਲ ਦਾ ਪਤਾ ਚੱਲੇਗਾ।
ਉਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਦੇ ਪੇਰੈਂਟਸ ਉਹਨਾਂ ਨੂੰ ਬਾਹਰ ਨਹੀਂ ਜਾਣ ਦਿੰਦੇ? ਉਹਨਾਂ ਨੂੰ ਇਹੋ ਜਿਹਾ ਕਿਆ ਕਰਨਾ ਚਾਹੀਦਾ ਕਿ ਉਹਨਾਂ ਦੇ ਪੇਰੈਂਟਸ ਕਹਿਣ ਜਾਓ?
ਉਹਨਾਂ ਨੂੰ ਆਪਣੇ ਪੇਰੈਂਟਸ ਦੇ ਉੱਤੇ ਟਰਸਟ ਬਣਾਉਣਾ ਚਾਹੀਦਾ ਅਤੇ ਉਹਨਾਂ ਨੂੰ ਸਮਝਾਉਣਾ ਚਾਹੀਦਾ ਕਿ ਕੀ ਚੀਜ਼ ਆਪਾਂ ਨੂੰ ਕ ਬਾਹਰ ਪੜ੍ਹਨ ਲਈ ਚਾਹੀਦਾ।
ਨਹੀਂ ਨਹੀਂ ਸਰ, ਬੱਚਿਆਂ ਨੇ ਬਹੁਤ ਇੰਜੋਏ ਕੀਤਾ। Educational and funable, enjoyable trip ਸੀਗਾ। They have learn some very good things from the ISRO. ਮਤਲਬ ISRO ਨੇ ਕਿਤੇ ਨਾ ਕਿਤੇ ਇਹਨਾਂ ਨੂੰ ਇੰਸਪਾਇਰ ਕੀਤਾ ਹੈ ਕਿ they have to study hard to be the part. ਜਿਹੜੇ ਸਾਡੇ ਨਵੇਂ ਨਵੇਂ ਸੈਟਲਾਈਟਸ ਜਿਹੜੇ ਲਾਂਚ ਕਰ ਰਹੇ ਆ, ਇੰਡੀਆ ਦਾ ਜਿਵੇਂ ਇੱਕ ਪ੍ਰੋਜੈਕਟ ਹੈ ਕਿ ਉਹਨਾਂ ਨੇ ਆਪਣਾ ਸਪੇਸ ਰਿਸਰਚ ਸੈਂਟਰ ਜਿਹੜਾ ਹੈਗਾ ਸਪੇਸ ਦੇ ਵਿੱਚ ਸੈਟਲ ਡਾਊਨ ਕਰਨਾ ਹੈ, ਸਟੂਡੈਂਟਸ ਨੂੰ ਉਹਨਾਂ ਬਾਰੇ ਨੌਲੇਜ ਮਿਲੀ। ਸਾਡਾ ਜਿਹੜਾ ਨਿਊ ਹਿਊਮਨ ਸੈਟਲਾਈਟਸ ਜਾਣੀਆਂ ਨੇ, ਉਹਨਾਂ ਬਾਰੇ ਇਹਨਾਂ ਨੂੰ ਪਤਾ ਲੱਗਿਆ। ਮਤਲਬ they have learned a good experience, exposure ਮਿਲਦਾ ਹੈ। ਆਪਾਂ ਉਰੇ ਹੀ ਰਹਿੰਦੇ ਹਾਂ ਤਾਂ ਬੱਚਿਆਂ ਨੂੰ ਐਕਸਪੋਜ਼ਰ ਨਹੀਂ ਮਿਲਦਾ। ਉਹਨਾਂ ਨੂੰ ਹੁੰਦਾ ਕਿ ਨਹੀਂ ਜੀ, ਅਸੀਂ ਸਿਰਫ ਆਪਣੀ ਸਕੂਲ ਦੀ ਸਟੱਡੀਜ਼ ਕਰਨੀਆਂ ਨੇ। ਇਹ ਉਹ ਸੀਗਾ ਜਿਸ ਦੇ ਨਾਲ ਉਹਨਾਂ ਨੂੰ ਇਹ ਹੋਇਆ ਕਿ ਨਹੀਂ, ਅਗਰ ਅਸੀਂ ਬਾਹਰ ਜਾਂਦੇ ਹਾਂ ਤਾਂ ਕੋਈ ਵੀ ਚੀਜ਼ ਜਿਹੜੀ ਸੀ ਉਹਨਾਂ ਨੂੰ, ਮਤਲਬ ISRO ਨੇ ਤਾਂ ਸਪੈਸ਼ਲੀ ਇੰਸਪਾਇਰ ਕੀਤਾ।
ਮੈਮ, ਅਸੀਂ ਨਾ ਇਹ ਚੀਜ਼ ਨਾ ਜੋ ਪਹਿਲਾਂ ਵੀ ਦੇਖਦੇ ਆ ਰਹੇ ਤੇ ਹੁਣ ਵੀ ਜਿਹੜੀ ਦੇਖੀ ਹੈ, ਇਹ ਜਿਹੜਾ ਬਾਹਰ ਜਾਣਾ, ਯੂ ਐਸ ਏ ਤੱਕ ਬੱਚੇ ਜਾ ਕੇ ਆਏ ਆ ਸਕੋਲਰ ਦੇ ਨਾ, ਮਤਲਬ ਇਹ ਸਕਾਲਰ ਹੀ ਜਿਹੜਾ ਹੈ ਬੱਚਾ ਨੂੰ ਇੱਕ ਚੀਜ਼ ਨਵੀਂ ਦੇ ਰਿਹਾ।
ਹਾਂਜੀ। ਹਾਂਜੀ। ਹਾਂਜੀ sir, initiative is always taken by the scholars, we are the first one.
ਇਹਦਾ ਸ਼੍ਰੇਅ ਕਿਹਨੂੰ ਦੇਣਾ ਚਾਹੋਗੇ ਤੁਸੀਂ?
ਅਸੀਂ ਬਿਲਕੁਲ ਸਰ, ਸਾਡੇ ਪ੍ਰਿੰਸੀਪਲ, ਮੈਨੇਜਮੈਂਟ, ਅਸੀਂ ਉਹਨਾਂ ਨੂੰ ਕਰਾਂਗੇ because ਇਹ ਉਹਨਾਂ ਦਾ ਆਈਡੀਆ ਹੁੰਦਾ ਜਿਸ ਦੇ ਉੱਪਰ ਉਹ ਚੱਲਦੇ ਨੇ ਤੇ ਫਿਰ ਸਾਡੇ ਪੇਰੈਂਟਸ ਜਿਹੜੇ ਸਾਡੇ ਨਾਲ ਕੋਆਪਰੇਟ ਕਰਦੇ, ਸਾਡੇ ਉੱਪਰ ਟਰਸਟ ਕਰਕੇ ਬੱਚਿਆਂ ਨੂੰ ਸਾਡੇ ਨਾਲ ਭੇਜਦੇ। And the childrens also, they have they were amazing at the trip.
Madam.
ਅ, ਬਹੁਤ ਵਧੀਆ ਲੱਗਿਆ ਕਿਉਂਕਿ ISRO, that is Indian Space Research Organisation, ਇੱਕ ਐਦਾਂ ਦੀ ਆਰਗੇਨਾਈਜੇਸ਼ਨ ਹੈ ਜੋ ਇੱਕ ਹਰ ਇੱਕ ਬੱਚੇ ਦਾ ਡ੍ਰੀਮ ਹੁੰਦਾ, ਜੋ ਇੱਕ ਅ, ਜਿਹਨੂੰ ਸਾਇੰਸ ਦੇ ਨਾਲ ਪਿਆਰ ਹੈ, ਜਿਹੜਾ ਮਤਲਬ ਆਪਾਂ ਯੂਜੂਅਲੀ ਦੇਖਦੇ ਹਾਂ ਕਿ ਉੱਪਰ ਲੋਕ ਜਾ ਰਹੇ ਨੇ, ਕਿਆ ਹੈ, ਕਿਵੇਂ ਜਾਂਦੇ ਨੇ, ਕਿਵੇਂ ਨਹੀਂ ਜਾਂਦੇ। ਬੱਚਿਆਂ ਨੂੰ ਬਹੁਤ ਐਕਸਪੋਜ਼ਰ ਮਿਲਦਾ ਇਸ ਚੀਜ਼ ਨੂੰ, ਕਿਉਂਕਿ ਉਹ ਚੀਜ਼ ਉੱਥੇ ਜਾ ਕੇ ਦੇਖਦੇ ਨੇ ਕਿ ਆਹ ਅੱਛਾ, ਇਸ ਇਹ ਜਿਹੜਾ ਸੈਟਲਾਈਟ ਹੈ, ਇਹ ਉੱਪਰ ਜਾ ਕੇ ਵਾਪਸ ਆਇਆ ਹੈ, ਇਹ ਉੱਪਰ ਜਾਣ ਵਾਲਾ ਹੈ, ਇਹ ਅੱਛਾ, ਇਹ ਬਣਦੇ ਕਿੱਦਾਂ ਨੇ, ਆਹ ਮਸ਼ੀਨਰੀ ਇਹਦੇ 'ਚ ਲੱਗੀ ਹੈ, ਆਹ ਨਹੀਂ ਲੱਗੀ ਹੈ। ਤਾਂ there are lots of concepts ਜਿਹੜੇ ਬੱਚਿਆਂ ਨੂੰ ਸਮਝ ਆਉਂਦੇ ਨੇ। ਬੱਚੇ ਉੱਥੇ ਖੁਦ ਦੇਖਦੇ ਨੇ, ਉਸ ਚੀਜ਼ ਨੂੰ ਐਕਸਪੀਰੀਅੰਸ ਕਰਦੇ ਨੇ। ਬੱਚਿਆਂ ਦੇ ਅੰਦਰ ਇੱਕ ਕਿਉਰਿਓਸਿਟੀ ਪੈਦਾ ਹੁੰਦੀ ਹੈ ਕਿ ਅੱਛਾ, ਜੇ ਇਹ ਚੀਜ਼ ਇੱਥੇ ਬਣ ਸਕਦੀਆਂ ਨੇ ਤਾਂ ਯਾਰ ਅਸੀਂ ਵੀ ਇਸ ਚੀਜ਼ ਦਾ ਪਾਰਟ ਬਣੀਏ, ਅਸੀਂ ਵੀ ਇਸ ਚੀਜ਼ ਨੂੰ ਐਕਸਪੀਰੀਅੰਸ ਕਰੀਏ। ਮੇਰਾ ਵੀ ਮਨ ਹੈ ਮੈਂ ਵੀ ਉੱਪਰ ਜਾਵਾਂ, ਕਿਉਂਕਿ ਜੇ ਬੱਚੇ ਅੱਜ ਇਹ ਡ੍ਰੀਮ ਦੇਖਣਗੇ, ਕਿਉਂਕਿ ਇੱਕ ਰਸਤਾ ਦੇਖਣਗੇ ਤਾਂ ਹੀ ਬੱਚੇ ਉਸ ਰਾਹ ਤੇ ਚੱਲਣਗੇ। ਤੇ ਅੱਜ ਉਹ ਰਾਹ ਅਸੀਂ ਬੱਚਿਆਂ ਨੂੰ, ਉਹ ਡ੍ਰੀਮ ਅਸੀਂ ਬੱਚਿਆਂ ਨੂੰ ਦਿਖਾਤਾ ਹੋਇਆ, ਤੇ ਹੁਣ ਬੱਚੇ ਉਸ ਆਪਣਾ ਇੱਕ ਡ੍ਰੀਮ ਨੂੰ ਲੈ ਕੇ ਉਸ ਰਸਤੇ ਦੇ ਉੱਤੇ ਚੱਲਣਾ ਸ਼ੁਰੂ ਕਰਨਗੇ ਤੇ ਕਿਤੇ ਨਾ ਕਿਤੇ ਉਸ ਚੀਜ਼ ਨੂੰ ਅਚੀਵ ਜ਼ਰੂਰ ਕਰਨਗੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।